ਮੇ ਜੀ ਸਾਰੇ ਆਪਣੇ ਜਲੰਧਰ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਪਿਛਲੇ ਕੁਝ ਘੰਟਿਆਂ ਤੋਂ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਉਹਦੇ ਕਰਕੇ ਜਿਹੜਾ ਸਾਡੇ ਨਦੀ ਨਾਲਿਆਂ ਤੋਂ ਪਾਣੀ ਹੁੰਦਾ ਹੋਇਆ ਹੁਣ ਸਤਲੁਜ ਦਰਿਆ 'ਚ ਢਿੱਗਿਆ ਤੇ ਉਹਦੇ ਵਿੱਚ ਪਿੱਛੇ ਰੋਪੜ ਵਾਲੇ ਪਾਸੇ ਜਿਹੜਾ ਬਹਾਵ ਹੈਗਾ ਸਤਲੁਜ ਦਾ ਤੇਜ਼ ਹੋਇਆ ਤੇ ਇੱਕ ਐਡਵਾਂਸ ਅਸੀਂ ਇੱਕ ਐਡਵਾਈਜ਼ਰੀ ਜਾਰੀ ਕਰ ਰਹੇ ਹਾਂ ਕਿ ਹੋ ਸਕਦਾ ਅਗਲੇ 12 ਤੋਂ 14 ਘੰਟੇ ਦੇ ਵਿੱਚ ਜਿਹੜਾ ਸਾਡੇ ਫਲੋਰ ਐਂਡ ਵਿਦਰ ਪਿੰਡ ਦਾ ਪੂਲ ਆਊਟ ਤੋਂ ਪਾਣੀ ਲੰਘਦਾ ਉਹ ਲੈਵਲ ਜਿਹੜਾ ਹੈ ਹੁਣ ਇਸ ਵੇਲੇ ਲਗਭਗ 60 ਤੋਂ 70 ਜਵਾ ਚੱਲ ਰਿਹਾ ਉਹ ਸਵਾ ਲੱਖ ਜਿਹੜਾ ਕਿਊਸੇਕ ਹੈ ਉਹ ਹੋ ਜਾਵੇ ਜਦੋਂ ਇੰਨਾ ਪਾਣੀ ਇੰਨੀ ਤੇਜ਼ ਸਪੀਡ ਨਾਲ ਚੱਲਦਾ ਹੈਗਾ ਤੇ ਹੋ ਸਕਦਾ ਹੈ ਕਿ ਕੁਝ ਥਾਵਾਂ ਤੇ ਜਿਹੜੇ ਸਾਡਾ ਇਹ ਪਾਣੀ ਹੈ ਉਤੇ ਕਿਨਾਂ ਦੇ ਵਿੱਚ ਆ ਸਕਦਾ ਹੈਗਾ ਪਰ ਇਹ ਵੀ ਹੋ ਸਕਦਾ ਹੈ ਇਹ ਪਾਣੀ ਸਿੱਧਾ ਜਿੱਧਾ ਲੰਘ ਜਾਵੇ ਸੋ ਸਾਨੂੰ ਸਤਰਪਤਾ ਬਰਤਨ ਦੀ ਬਹੁਤ ਜ਼ਿਆਦਾ ਲੋੜ ਹੈ ਸਾਡੀ ਜਿਹੜੀ ਟੀਮਾਂ ਹੈਗੀਆਂ ਉਹਨਾਂ ਤੋਂ ਲੈ ਕੇ ਅਗਲੇ ਕੁੱਝ ਦਿਨਾਂ ਦਾ ਉੱਥੇ ਹੀ ਬੰਨਾਂਦੇ ਰਹਿਣਗੇ ਸਾਡੇ ਸਾਰੇ ਸੀਨੀਅਰ ਅਫਸਰ ਇਨਕਲੂਡਿੰਗ ਮੈਂ ਜਿਹੜਾ ਉੱਥੇ ਬੰਨਾਂਦੇ ਰਹਾਂਗੇ ਕੋਈ ਵੀ ਕੋਈ ਵੀ ਇਹਦੇ ਵਿੱਚ ਇਨਫੋਰਮੇਸ਼ਨ ਜੇ ਸ਼ੇਅਰ ਕਰਨੀ ਆ ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਪਹੁੰਚਾਵਾਂਗੇ ਤਾਂ ਕਿ ਤੁਸੀਂ ਸਹੀ ਸਮੇਂ ਤੇ ਸਹੀ ਕਦਮ ਚੁੱਕ ਸਕੋ ਸਾਡੇ ਵੱਲੋਂ ਰੀਲੀਫ ਸੈਂਟਰ ਜਿਹੜੇ ਆ ਉਹ ਬਣਾਏ ਗਏ ਆ 56 ਜਿਹੜੇ ਹਾਈ ਗਰਾਉਂਡ 'ਤੇ ਬਣੇ ਹੋਏ ਆ ਜੇ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਆ ਤੁਹਾਨੂੰ ਜਾਂ ਤੁਹਾਡੇ ਪਸ਼ੂਆਂ ਨੂੰ ਇਹਦਾ ਉੱਚੇ ਹਾਇਰ ਗਰਾਉਂਡ ਤੇ ਲੈ ਕੇ ਜਾਣ ਦੀ ਉੱਚੇ ਧਾਵਾਂ ਤੇ ਲੈ ਕੇ ਜਾਣ ਲਈ ਤੇ ਤੁਸੀਂ ਸਾਡੇ ਨਾਲ ਆਓ ਤੁਹਾਡੇ ਜਿਹੜੇ ਪਿੱਛੇ ਆਪਣੇ ਮਾਲ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ ਤੁਹਾਨੂੰ ਕੋਈ ਗਵਾਮ ਦੀ ਲੋੜ ਨਹੀਂ ਹੈ ਇਸ ਵੇਲੇ ਮੇਰੀ ਜਿਹੜੀ ਤੁਹਾਨੂੰ ਬੇਨਤੀ ਤੇ ਅਪੀਲ ਹੋਈ ਹੈ ਕਿ ਆਪਾਂ ਅਗਲੇ ਕੁਝ ਘੰਟਿਆਂ ਲਈ ਜਿਹੜੇ ਦਰਿਆਵ ਦੇ ਕੰਨਿਆਂ ਦੇ ਨੇੜੇ ਨਾ ਜਾਈਏ ਕਿਉਂਕਿ ਜਦੋਂ ਪਾਣੀ ਇਸ ਸਪੀਡ ਨਾਲ ਆਉਣਾ ਹੈ ਤਾਂ ਆਪਾਂ ਨੂੰ ਸਤਰਕਤਾ ਵਰਤਣ ਦੀ ਬਹੁਤ ਲੋੜ ਹੈ ਤਾਂਕਿ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਜਿਹੜਾ ਨਾ ਹੋਵੇ ਕੋਈ ਹੋਰ ਜੇ ਸਾਨੂੰ ਅਪਡੇਟ ਆਉਂਦੀ ਹੈ ਉਹ ਤੁਹਾਡੇ ਨਾਲ ਛੇਤੀ ਸਾਂਝੀ ਕਰ ਦਿੱਤੀ ਜਾਵੇਗੀ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸਰਕਾਰ ਦੀ ਪਿਆਰੀਆਂ ਪੂਰੀ ਤਰ੍ਹਾਂ ਦੁਰਸ ਨੇ ਤੇ ਤੁਹਾਡੇ ਨਾਲ ਹਮੇਸ਼ਾ ਉਸੇ ਉਗਲੀ ਖੜੀਆਂ ਹੈ ਬਹੁਤ ਬਹੁਤ ਆ